ਹੈਲੋ एवਰੀਵਨ, ਸਵਾਗਤ ਹੈ ਤੁਹਾਡਾ। ਲਓ ਜੀ, ਪਹਿਲਾਂ ਤਾਂ ਮੰਮੀ ਹਰੀ ਗਏ। ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਇੱਕ ਮਿੰਟ। Manpreet brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਲੱਗੇ ਬਹੁਤ ਲੇਟ ਟਾਈਮ ਹੋ ਗਿਆ, ਪੰਜ ਵੱਜ ਗਏ, ਪੰਜ ਵੱਜ ਕੇ ਇੱਕੀ ਮਿੰਟ ਦਾ। ਤੇ ਜੱਪ ਦੇ ਕੱਪੜੇ ਆਪਾਂ ਰੱਖੀ ਅੰਦਰ, ਸਰਾਣਾ ਸ਼ਾਮ ਨੂੰ ਸਵੇਰ ਪਹਿਲਾਂ ਬਾਹਰ ਕੱਢੀ ਲਿਆਈਦਾ ਸਮਾਨ ਧੁੱਪੇ, ਸਰਾਣਾ ਲਿਆਓ ਜੀ, ਉੱਤੇ ਲੈਣ ਨੂੰ ਕੰਬਲ ਲਿਆਓ ਜੀ, ਸ਼ਾਲ ਲਿਆਓ ਜੀ, ਫਿਰ ਅੰਦਰ ਰੱਖੀ ਜਾਈਦਾ। ਜਦੋਂ ਜਦੋਂ ਸ਼ਾਮ ਹੋ ਜਾਂਦੀ ਫਿਰ ਅੰਦਰ ਰੱਖੀ ਜਾਈਦਾ ਆਪਾਂ। ਚਲੋ ਜੀ, ਹੁਣ ਭਾਂਡੇ ਚੱਕੀਏ। ਜੱਪੂ ਦੀ ਮੇਰੀ ਦਵਾਈ ਪਈ ਆ। ਲਓ ਜੀ, ਆਪਾਂ ਨਿੱਕਾ ਨਿੱਕਾ ਸਮਾਨ ਸ਼ਾਮ ਨੂੰ ਇਕੱਠਾ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਵਲੌਗ ਦੀ ਸਟਾਰਟਿੰਗ ਕੀਤੀ ਹੈ ਸ਼ਾਮ ਨੂੰ। ਕੋਸ਼ਿਸ਼ ਕਰਾਂਗੇ ਹੁਣ ਆਪਾਂ ਵਲੌਗ ਸ਼ੂਟ ਕਰਿਆ ਕਰਾਂਗੇ, ਕਿਉਂਕਿ ਕਾਫੀ ਟਾਈਮ ਹੋ ਗਿਆ ਵਲੌਗ ਨਹੀਂ ਸ਼ੂਟ ਕੀਤੇ। ਸੌਰੀ, ਵਲੌਗ ਸ਼ੂਟ ਨਾ ਕਰਨ ਦਾ ਕਾਰਨ ਸੀਗਾ ਬਿਮਾਰ ਹੋਈ ਪਈ ਸੀ ਮੈਂ, ਫੀਵਰ ਚੜਨ ਲੱਗ ਗਿਆ ਸੀਗਾ ਤੇ ਉਹਦੇ ਕਰਕੇ ਨਾ ਤੁਹਾਨੂੰ ਪਤਾ ਜਦੋਂ ਫੀਵਰ ਹੋਵੇ ਨਾ ਤੇ ਫੀਵਰ ਦੇ ਨਾਲ ਕੁਝ ਵੀ ਕਰਨ ਨੂੰ ਆਪਣਾ ਜੀ ਨਹੀਂ ਕਰਦਾ, ਹੱਡ ਪੈਰ ਜਿਹੇ ਟੁੱਟਦੇ ਰਹਿੰਦੇ ਨੇ, ਜ਼ੁਕਾਮ ਖਾਂਸੀ ਵਗੈਰਾ ਆਉਂਦੇ ਰਹਿੰਦੇ ਨੇ। ਇਸ ਕਰਕੇ ਜਿਹੜੀ ਤਬੀਅਤ ਠੀਕ ਨਾ ਹੋਣ ਕਰਕੇ ਵਲੌਗ ਨਹੀਂ ਸ਼ੂਟ ਹੋ ਪਾ ਰਹੇ ਸੀ ਤੇ ਜਿਸ ਤਰ੍ਹਾਂ ਦੇ ਵਲੌਗ ਕਰ ਰਿਹਾ ਸੀ, ਜਿਸ ਤਰ੍ਹਾਂ ਦਾ ਵਲੌਗ ਬਣ ਰਿਹਾ ਸੀ, ਉਹ ਆਪਾਂ ਅਪਲੋਡ ਕਰ ਰਹੇ ਸੀ। ਤੇ ਮੈਂ ਹੁਣ ਗੁਰਦੁਆਰਾ ਸਾਹਿਬ ਜਾ ਕੇ ਆਈ ਹਾਂ, ਮੱਥਾ ਆਪਾਂ ਟੇਕ ਆਏ ਹਾਂ, ਕਿਉਂਕਿ ਅੱਜ ਨਾ ਮੈਂ ਟਿਊਸ਼ਨ ਪੜ੍ਹਾਤੀ ਸੀ ਸੁਬਾਹ। ਕੀ ਕਾਰਨ ਸੀ? ਕਿਉਂਕਿ ਨਾ ਸੁਬਾਹ ਬੱਚੇ ਨੂੰ ਸਕੂਲ ਦੀ ਛੁੱਟੀ ਹੈ, I think ਸ਼ੁੱਕਰਵਾਰ ਤੱਕ ਛੁੱਟੀ ਹੈ ਮਤਲਬ ਬੱਚਿਆਂ ਨੂੰ, ਤੇ ਸੁਬਾਹ ਹੀ ਆਪਾਂ ਟਿਊਸ਼ਨ ਪੜ੍ਹਾਵਾਂਗੇ। ਤੇ ਇਸ ਕਰਕੇ ਨਾ ਫਿਰ ਮੈਂ ਹੁਣ ਮੈਂ ਫ੍ਰੀ ਸੀ, ਇਸ ਕਰਕੇ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਈ। ਅਦਰਵਾਈਜ਼ ਤੁਹਾਨੂੰ ਪਤਾ ਨਹੀਂ ਟਾਈਮ ਲੱਗਦਾ, ਸ਼ਾਮ ਨੂੰ ਟਿਊਸ਼ਨ ਪੜ੍ਹਾਉਣੀ ਹੁੰਦੀ ਆ। ਬਟ ਅੱਜ ਆਪਣਾ ਫਿਰ ਟਾਈਮ ਸੀਗਾ, ਵਿੱਚ ਵਾਰਮ ਵਾਟਰ ਕੀਤਾ ਜਪਜੋ ਦਾ ਤੇ ਫਿਰ ਆਪਾਂ ਮੱਥਾ ਟੇਕ ਆਏ ਸੀ। ਅਜੇ ਗੁਰਦੁਆਰਾ ਸਾਹਿਬ ਓਪਨ ਹੀ ਹੋਇਆ ਸੀਗਾ ਤੇ ਆਪਾਂ ਮੱਥਾ ਟੇਕ ਆਏ ਆ। ਤੇ ਮੰਮੀ ਹਰੀ ਗਏ ਆ ਕੋਈ ਕੰਮ, ਜੇਕਰ ਉਹ ਕੰਮ ਬਣਦਾ ਆ ਆਪਾਂ ਤੁਹਾਨੂੰ ਇਸ ਤੋਂ ਬਾਅਦ ਅੱਜ ਦੇ ਵਲੌਗ 'ਚ ਹੀ ਸ਼ੇਅਰ ਕਰ ਦਾਂਗੇ ਆਪਾਂ। ਤੇ ਤੁਹਾਨੂੰ ਮੈਂ ਦੱਸਤਾ ਕਿ ਮੰਮੀ ਜਪਜੋਤ ਤੇ ਜਪਜੋਤ ਦੇ ਪਾਪਾ ਉਹ ਗਏ ਹੋਏ ਨੇ। ਧਾਰਾਂ ਵਗੈਰਾ ਮੰਮੀ ਨੇ ਕਲੀਅਰ ਕਰ ਲਈਆਂ ਨੇ, ਕੱਢ ਲਈਆਂ ਨੇ, ਬਸ ਇਹਨਾਂ ਨੂੰ ਆ ਕੇ ਮਤਲਬ ਪਾਣੀ ਪਿਆ ਕੇ ਤੇ ਅੰਦਰ ਕਰਨੀਆਂ ਹੈਗੀਆਂ ਨੇ। ਤੇ ਆਪਾਂ ਇੱਧਰ ਅੱਜ ਆਪਾਂ ਬਣਾਈ ਸੀ ਚਣਿਆਂ ਦੀ ਦਾਲ ਕੱਦੂ ਪਾ ਕੇ, ਜਿਹੜੀ ਆਪਾਂ ਗਰਮੀ ਦੇ ਵਿੱਚ ਬਣਾਉਂਦੇ ਹਾਂ, ਅੱਜ ਅਸੀਂ ਸਰਦੀ ਦੇ ਵਿੱਚ ਵੀ ਬਣਾਈ ਆ ਤੇ ਬਹੁਤ ਟੇਸਟੀ ਲੱਗਦੀ। ਹਰ ਇੱਕ ਦਾ ਆਪਣਾ ਆਪਣਾ ਟੇਸਟ ਹੁੰਦਾ ਨਾ, ਕੋਈ ਨਹੀਂ ਲਾਈਕ ਕਰਦਾ, ਬਟ ਆਪਾਂ ਨੂੰ ਤਾਂ ਗਰਮੀ, ਅਸੀਂ ਸਰਦੀ ਦੇ ਵਿੱਚ ਕੱਦੂ ਵੀ ਬਣਾਉਂਦੇ, ਕਿਉਂਕਿ ਜੇ ਕੱਦੂ ਲੱਗਦੇ ਨੇ ਹਨਾ, ਤੇ ਬਿਨਾਂ ਰੇਹ ਸਪਰੇ ਤੋਂ ਹੋਣ ਤੇ ਨਾਲੇ ਚੀਜ਼ ਟੇਸਟੀ ਲੱਗਦੀ ਹੈ ਨਾ, ਇਸ ਕਰਕੇ ਅਸੀਂ ਕੱਦੂ ਵਗੈਰਾ ਬਣਾਉਂਦੇ ਆ। ਤੇ ਇਹ ਅੱਜ ਕੱਦੂ ਪਾ ਕੇ ਆਪਾਂ ਬਣਾਈ ਸੀ ਛੋਲਿਆਂ ਦੀ ਦਾਲ। ਤੇ ਇੱਧਰ ਆਪਾਂ ਵੀ ਪਾਇਆ, ਕੋਈ ਰੈਸਪੀ ਵਗੈਰਾ ਸ਼ੂਟ ਨਹੀਂ ਕੀਤੀ। ਇਹ ਹੈਗਾ ਆਪਣਾ ਨਿੰਬੂਆਂ ਦਾ ਅਚਾਰ, ਔਲਿਆਂ ਦਾ ਅਚਾਰ, ਔਲਿਆਂ ਦਾ ਅਚਾਰ ਬਾਤਾ ਨਹੀਂ ਪਾਇਆ ਹਜੇ। ਔਲਿਆਂ ਨੂੰ ਵੈਸੇ ਆਪਾਂ ਕਰਕੇ ਰੱਖ ਲਏ ਆ। ਔਲਿਆਂ ਦਾ ਫੁੱਲ ਮਤਲਬ ਅਚਾਰ ਪਾਉਣਾ ਹੈ ਵੈਸੇ ਜੀ। ਦਿਖਾ ਦਿੰਦੇ ਆ, ਥੋੜੇ ਜਿਹੇ ਤਲੇ ਸੀ ਆਪਾਂ ਤੇ ਬਾਕੀ ਮਿਰਚਾਂ ਦਾ ਅਚਾਰ ਪਾਇਆ ਹੈ। ਕੋਈ ਰੈਸਪੀ ਵਗੈਰਾ ਨਹੀਂ ਸ਼ੂਟ ਕੀਤੀ ਗਈ ਤੇ ਨਾ ਹੀ ਆਪਣੇ ਕੋਲ ਟਾਈਮ ਸੀਗਾ। ਹੁਣ ਵੀ ਬਸ ਮੈਂ ਨਾ ਦਾਲ ਗਰਮ ਕਰਕੇ ਜਦ ਰੋਟੀ ਲਾ ਲੈਂਦੇ ਆਪਾਂ, ਰੋਟੀ ਦਾ ਕੰਮ ਰਹਿੰਦਾ, ਰੋਟੀ ਕਰ ਦਿੰਦੇ ਹਾਂ, ਰੋਟੀ ਪਕਾਉਂਦੇ ਆਪਾਂ। ਫਿਰ ਉਸ ਤੋਂ ਬਾਅਦ ਕੱਪੜੇ ਵਗੈਰਾ ਚੇਂਜ ਕਰਾਂਗੇ। ਮੰਜੇ ਨਹੀਂ ਮੈਥੋਂ, ਭਾਰੇ ਬਹੁਤ ਆ। ਮੰਜੇ ਤਾਂ ਨਹੀਂ ਆਪਣੇ ਤੋਂ ਚੱਕੇ ਜਾਂਦੇ, ਮੈਂ ਨਹੀਂ ਚੱਕੀ, ਭਾਰੇ ਬਹੁਤ ਆ। ਆਪਣਾ ਕੰਮ ਇਕੱਲੀ ਆਪਾਂ ਰੋਟੀ ਪਕਾਉਂਦੇ ਹੁਣ ਆਪਾਂ ਟਿਫਨ ਵਗੈਰਾ ਇਹਨਾਂ ਦੇ ਕੱਢਦੇ ਆ। ਜਪਜੋਤ ਨਾ ਸਕੂਲ ਤੋਂ ਲੇਟ ਹੀ ਆਇਆ ਅੱਜ, ਆਇਆ I think ਤਿੰਨ ਵੱਜ ਕੇ ਚਾਲੀ ਮਿੰਟ ਤੇ ਸ਼ਾਇਦ, ਕਿਉਂਕਿ ਨਾ ਇਹਦੇ ਸਕੂਲ ਹੈਗਾ ਫੰਕਸ਼ਨਸ, ਉਹਦੀਆਂ ਜਿਹੜੀਆਂ ਪ੍ਰੈਪਰੇਸ਼ਨ ਚੱਲ ਰਹੀਆਂ ਨੇ। ਤੇ ਅੱਜ ਦੇ ਵਲੌਗ 'ਚ ਨਾ ਕੁਝ ਕੁ ਕਲਿੱਪਸ ਪੁਰਾਣੀਆਂ ਵੀ ਮੈਂ ਅਪਲੋਡ ਕਰੂੰਗੀ। ਫੋਰ ਮਤਲਬ ਚੌਦਾਂ ਨਵੰਬਰ ਨੂੰ ਆਪਣਾ ਤੁਹਾਨੂੰ ਪਤਾ ਬੱਚਿਆਂ ਦਾ ਚਿਲਡਰਨ ਡੇ ਹੁੰਦਾ ਆ। ਉਸ ਦਿਨ ਆਪਾਂ ਇੱਕ ਦਿਨ ਪਹਿਲਾਂ ਜਪਜੋਤ ਨੂੰ ਆਪਾਂ ਚਿਲਡਰਨ ਡੇ ਦਾ ਗਿਫਟ ਲੈ ਕੇ ਦਿੱਤਾ ਸੀ, ਉਹ ਵੀ ਮੈਂ ਹੁਣੇ ਦਿਖਾ ਦਿੰਦੀ ਆ। ਵੈਸੇ ਮੈਂ ਕਲਿੱਪ ਉਸ ਦਿਨ ਸ਼ੂਟ ਕੀਤੀ ਸੀ, ਬਟ ਆਪਾਂ ਤੁਹਾਨੂੰ ਹੁਣ ਵੀ ਦਿਖਾ ਦਿੰਦੇ ਤੇ ਵੈਸੇ ਮੈਂ ਕਲਿੱਪ ਵੀ ਐਡ ਕਰ ਦੂੰਗੀ। ਐਂਡ ਇਹਨੂੰ ਸਕੂਲ ਤੋਂ ਵੀ ਗਿਫਟ ਮਿਲਿਆ ਸੀ ਚੌਦਾਂ ਨਵੰਬਰ ਨੂੰ, ਆਪਾਂ ਉਹ ਵੀ ਕਲਿੱਪ ਇਹਦੇ ਵਿੱਚ ਹੀ ਐਡ ਕਰਾਂਗੇ ਵਲੌਗ ਦੇ, ਤੁਸੀਂ ਧਿਆਨ ਨਾਲ ਦੇਖ ਲਓ ਜੀ। ਤੇ ਆਹ ਆਪਾਂ ਇਹਨੂੰ ਲੈ ਕੇ ਦਿੱਤੀ ਸੀ ਚਿਲਡਰਨ ਡੇ ਦੇ ਬੋਟਲ। ਇਹਦੀ ਕਲਿੱਪ ਵੈਸੇ ਤੁਹਾਨੂੰ ਪਿੱਛੇ ਹੋਰ ਵੇਖਣ ਨੂੰ ਮਿਲ ਜੂਗੀ, ਕਿਉਂਕਿ ਜਿੱਦਣ ਲਿਆਂਦੀ ਸੀ ਆਪਾਂ ਉਦਣ ਸ਼ੂਟ ਕੀਤੀ ਸੀ। ਤੇ ਸੈਲੋ ਦੀ ਲਿਆ ਕੇ ਦਿੱਤੀ ਆਪਾਂ, ਤੇ ਸਾਡੇ ਉੱਪਰ ਦਾ ਰੇਟ ਗਿਆਰਾਂ ਸੌ ਰੁਪਏ ਹੈ, ਸਾਢੇ ਨੌ ਸੌ ਕਹਿੰਦਾ ਸੀ, ਨੌ ਸੌ ਦੀ ਲਿਆ ਕੇ ਦਿੱਤੀ ਆਪਾਂ ਚਿਲਡਰਨ ਡੇ ਤੇ ਇਹਨੂੰ ਗਿਫਟ, ਕਿਉਂਕਿ ਬੱਚੇ ਨੂੰ ਵੀ ਹਨਾ ਚਾਅ ਹੁੰਦਾ ਹੈ ਇਸ ਤਰ੍ਹਾਂ ਬਰਥਡੇ ਹੋ ਗਿਆ ਜਾਂ ਛੋਟੇ ਛੋਟੇ ਓਕੇਸ਼ਨ ਦੇ ਉੱਤੇ ਗਿਫਟ। ਜਿਵੇਂ ਮੈਨੂੰ ਵੀ ਬਹੁਤ ਪਸੰਦ ਆ ਗਿਫਟ ਲੈਣੇ ਹਨਾ, ਦੇਣੇ ਵੀ ਪਸੰਦ ਆ, ਲੈਣੇ ਵੀ ਪਸੰਦ। ਉਸੇ ਤਰ੍ਹਾਂ ਜਪਜੋਤ ਬੱਚੇ ਹਰੇਕ ਨੂੰ ਹੁੰਦਾ ਹੈ ਨਾ ਕਿ ਸਾਨੂੰ ਗਿਫਟ ਮਿਲੇ ਤਾਂ ਦੇਈਏ ਅਸੀਂ। ਸੋ ਲਓ ਜੀ, ਇੱਧਰ ਆਪਣੀ ਦਾਲ ਆ। ਅੱਜ ਇੰਨੀ ਸੋਹਣੀ ਦਾਲ ਬਣੀ ਨਾ, ਲਓ ਤੁਹਾਨੂੰ ਦਿਖਾਵਾਂ, ਇੱਕ ਮਿੰਟ ਜੀ। ਲਓ ਜੀ, ਇਹ ਫਲੈਸ਼ ਲਾਈਟ ਮੈਨੂੰ ਪਤਾ ਨਹੀਂ ਕਿਉਂ ਨਹੀਂ ਔਨ ਨਹੀਂ ਹੋਈ ਜਾਂਦੀ। ਇਹ ਆਪਣੀ ਹੈਗੀ ਦਾਲ, ਚਣੇ ਦੀ ਦਾਲ ਦੇ ਵਿੱਚ ਆਪਾਂ ਪਾਇਆ ਕੱਦੂ, ਤੇ ਬਹੁਤ ਜ਼ਿਆਦਾ ਇਹਦੇ ਇਹ ਮਤਲਬ ਨਾ ਬਾਹਲੀ ਗਾੜ੍ਹੀ ਵਧੀਆ ਲੱਗਦੀ ਹੈ, ਨਾ ਬਾਹਲੀ ਪਤਲੀ, ਇਸ ਕਰਕੇ। ਲਓ ਜੀ, ਆਪਣੀ ਦਾਲ ਬਿਲਕੁਲ ਰੈਡੀ ਆ। ਫਲੈਸ਼ ਲਾਈਟ ਨਹੀਂ ਔਨ ਹੋ ਰਹੀ ਨਹੀਂ, ਮੈਂ ਤੁਹਾਨੂੰ ਦਿਖਾਉਣੀ। ਬਹੁਤ ਟੇਸਟੀ ਵੀ ਬਹੁਤ ਬਣੀ ਆ, ਕਿਉਂਕਿ ਆਪਾਂ ਨਾ ਦੁਪਹਿਰੇ ਨਾ ਆ ਨਾ ਦੁਪਹਿਰੇ ਬਣਾਈ ਸੀ ਖਿਚੜੀ, ਸੋ ਖਿਚੜੀ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗੀ ਸੀ ਆਪਾਂ ਨੂੰ। ਤੇ ਹੁਣ ਆਪਣੀ ਵੈਸੇ ਦਾਲ ਆਲਮੋਸਟ ਗਰਮ ਹੈ ਤੇ ਆਪਾਂ ਨਾ ਹੁਣ ਬਣਾਈਏ ਰੋਟੀ, ਤੇ ਉਦੋਂ ਮੰਮੀ ਹਰੀ ਉਦੋਂ ਨੂੰ ਨਾ ਮੰਮੀ ਹਰੀ ਆ ਜਾਣਗੇ। ਤੇ ਤਵਾ ਮੈਂ ਧੋ ਕੇ ਰੱਖਿਆ ਸੀਗਾ ਤੇ ਹੁਣ ਆਪਾਂ ਦਵਾ ਦਵ ਬਣਾਉਣੀ ਰੋਟੀ। ਤੇ ਮੈਂ ਕਿਹਾ ਚਲੋ ਅੱਜ ਦਾ ਵਲੌਗ ਸ਼ੂਟ ਕਰਦੇ ਆ ਤੇ ਆਸ ਕਰਾਂਗੇ ਡੇ ਬਾਈ ਡੇ ਕੋਸ਼ਿਸ਼ ਕਰਾਂਗੇ। ਜਦੋਂ ਨਾ ਤਬੀਅਤ ਨਹੀਂ ਠੀਕ ਹੁੰਦੀ ਨਾ, ਤਾਂ ਤੁਹਾਨੂੰ ਪਤਾ ਹੀ ਹੈ, ਨਹੀਂ ਜੀ ਕਰਦਾ ਹੁੰਦਾ ਕੋਈ ਵੀ ਕੰਮ ਕਰਨ ਨੂੰ। ਉਸੇ ਤਰ੍ਹਾਂ ਬਹੁਤ ਜ਼ਿਆਦਾ ਕੰਬ ਕੰਬ ਕੇ ਬੁਖਾਰ ਚੜ੍ਹੀ ਗਿਆ ਮੈਨੂੰ ਦੋ ਕੁ ਦਿਨ, ਤੇ ਫਿਰ ਖਾਂਸੀ ਖੁੰਸੀ, ਗਲਾ ਬਹੁਤ, ਗਲਾ ਤਾਂ ਮੈਨੂੰ ਲੱਗਦਾ ਮੇਰੇ ਤੁਸੀਂ ਪਿੱਛੇ ਵੀਡੀਓ ਜਿਹੜੀਆਂ ਮੈਂ ਪਾਉਂਦੀ ਹਾਂ ਨਾ, ਕਈ ਵਾਰ ਦੂਸਰੀਆਂ ਹੋਰ ਟੌਪਿਕ ਤੇ ਪਾਉਂਦੀ ਹਾਂ, ਤੁਸੀਂ ਮੇਰੀ ਵੋਇਸ ਸੁਣੀ ਹੋਊਗੀ, ਉਹਦੇ ਵਿੱਚ ਮੇਰੀ ਆਵਾਜ਼ ਜਿਹੜੀ ਬਹੁਤ ਜ਼ਿਆਦਾ ਉਹ ਆਉਂਦੀ ਹੈਗੀ ਡਲ ਜੀ, ਕਿਉਂਕਿ ਗਲਾ ਬਹੁਤ ਜ਼ਿਆਦਾ ਖਰਾਬ ਸੀ। ਗਲਾ ਹਲਕਾ ਹਲਕਾ ਦਰਦ ਜਿਹਾ ਹੈਗਾ ਹਜੇ ਵੀ ਗਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਮੌਸਮ ਮਤਲਬ ਖਰਾਬ, ਪੂਰੀ ਠੰਡ ਹੋ ਗਈ। ਰੋਟੀ ਕੱਢ ਕੇ ਪਾ ਲਈ, ਬਿਲਕੁਲ ਹਲਕੀ ਜਿਹੀ ਪਾਈ ਹੈ। ਵੈਸੇ ਸੂਟ ਵੇਅਰ ਕੀਤਾ ਆਪਾਂ, ਫਿਰ ਗੁਰਦੁਆਰੇ ਜਾਣ ਕਰਕੇ ਸੂਟ ਵੇਅਰ ਕੀਤਾ ਸੀਗਾ। ਤੇ ਹੁਣ ਆਪਾਂ ਪਕਾਉਣੇ ਰੋਟੀ, ਮੇਰਾ ਤਵਾ ਗਰਮ ਹੁੰਦਾ ਤੇ ਰੋਟੀ ਲਾਉਂਦੇ ਆਪਾਂ। ਤੇ ਜੇ ਅੱਜ ਦੇਖੋ, ਅੱਜ ਹੀ ਦੇ ਵਲੌਗ 'ਚ ਆਪਾਂ ਕੀ ਕੁਛ ਸ਼ੂਟ ਕਰਦੇ ਤੇ ਸ਼ੇਅਰ ਕਰਾਂਗੇ ਤੁਹਾਡੇ ਨਾਲ ਅੱਜ ਦਾ ਵਲੌਗ। ਚਲੋ ਜਿੰਨਾ ਵੀ ਬਣਿਆ ਉਨਾ ਹੀ ਸ਼ੂਟ ਕਰ ਲਾਂਗੇ, ਕਿਉਂਕਿ ਸ਼ਾਮ ਨੂੰ ਸ਼ੁਰੂ ਕੀਤਾ ਹਨਾ, ਤੇ ਜਿੰਨਾ ਵੀ ਬਣਿਆ ਉਨਾ ਹੀ ਸ਼ੂਟ ਕਰ ਦਾਂਗੇ ਆਪਾਂ। ਤੇ ਹੁਣ ਮੈਂ ਸਟੈਂਡ ਲਾ ਕੇ ਰੋਟੀ ਪਕਾਉਣੀ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਅੱਜ ਆਪਾਂ ਵਲੌਗ ਕਾਫੀ ਟਾਈਮ ਬਾਅਦ ਹਨਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਫਿਰ ਕਮੈਂਟ ਆਉਣ ਲੱਗ ਜਾਂਦੇ, ਤੁਸੀਂ ਵਲੌਗ ਕਿਉਂ ਨਹੀਂ ਸ਼ੂਟ ਕਰਦੇ ਹੈਗੇ, ਕੀ ਕਾਰਨ ਹੈ? ਫਿਰ ਦੱਸ ਇੱਕ ਇੱਕ ਜਾਣੇ ਨੂੰ ਦੱਸਿਆ ਨਹੀਂ ਨਾ ਜਾਂਦਾ ਕੀ ਕਾਰਨ ਹੈਗੇ ਆ, ਕਿ ਹਨਾ ਬਿਮਾਰ ਆ ਜਾਂ ਨਹੀਂ। ਇਸ ਕਰਕੇ ਫਿਰ ਵਲੌਗ ਬਣਾਉਣਾ ਹੀ ਪੈਂਦਾ ਕੋਈ ਨਾ ਕਦੇ ਨਾ ਕਦੇ, ਕਿ ਹਾਂ ਦੱਸਣਾ ਪੈਂਦਾ ਅਗਲੇ ਨੂੰ, ਭੈਣ ਭਾਈ ਨੂੰ, ਵੀ ਤਬੀਅਤ ਠੀਕ ਨਹੀਂ ਸੀ, ਵਲੌਗ ਨਾ ਤਾਂ ਸ਼ੂਟ ਨਹੀਂ ਹੋ ਪਾ ਰਹੇ ਸੀ ਨਾ। ਤੇ ਫਿਰ ਇਕੱਲੇ ਇਕੱਲੇ ਨੂੰ ਦੱਸਣਾ ਬਹੁਤ ਔਖਾ ਲੱਗਦਾ। ਸੋ ਨਾ ਹੋ ਕਾਫੀ ਭੈਣਾਂ ਤੇ ਨਹੀਂ ਆਪਾਂ ਨੂੰ ਸਪੋਰਟ ਕੀਤੀ ਗਈ ਆ ਬਿਮਾਰ ਹੋਣ ਕਰਕੇ, ਜਿਨ੍ਹਾਂ ਨੂੰ ਕੀਤੀ ਗਈ ਕੀਤੀ ਗਈ, ਜਿਨ੍ਹਾਂ ਨਹੀਂ ਕੀਤੀ ਗਈ ਨਹੀਂ ਕੀਤੀ ਗਈ। ਤੇ ਲਓ ਜੀ, ਹੁਣ ਆਪਾਂ ਰੋਟੀ ਲਾਉਣੀ ਆ, ਸਟੈਂਡ ਲੈ ਕੇ ਆਉਣੀ ਪਹਿਲਾਂ ਤਾਂ ਮੈਂ। ਲਓ ਜੀ, ਆਪਾਂ ਬਣਾਉਣ ਲੱਗੇ ਰੋਟੀ ਤੇ ਸਿਰ ਤੇ ਬੰਨ੍ਹ ਲਿਆ, ਸੌਖਾ ਤਰੀਕਾ, ਚੁੰਨੀ ਵਗੈਰਾ ਤੋਂ ਡਿੱਗਦੀ ਰਹਿੰਦੀ ਹੈ ਫਿਰ। ਤੇ ਆਪਾਂ ਲੈ ਲਿਆ ਸਕਾਰਫ ਤੇ ਜਪਜੋਤ ਦਾ ਤਾਂ ਘਿਓ ਵੀ ਬਣਾਉਣ ਵਾਲਾ, ਘਿਓ ਧਰ ਗਏ ਬਈ ਹਨਾ। ਜਪਜੋਤ ਨੂੰ ਕਦੇ ਵੀ ਬਾਹਰਲਾ ਘਿਓ ਨਹੀਂ ਖਵਾਉਂਦੇ, ਐਮਰਜੈਂਸੀ ਹੁੰਦੀ ਆ ਜਦੋਂ, ਉਦੋਂ ਕਿਤੇ ਖਵਾ ਦਿੰਦੇ ਆ। ਤੇ ਆਪਾਂ ਹੁਣ ਆ ਮਲਾਈ ਕੱਢੀ ਮੱਝ ਦੇ ਘਿਓ, ਮਤਲਬ ਮੱਝ ਦੇ ਦੁੱਧ ਦੀ ਆ। ਨਾਲ ਦੀ ਨਾਲ ਆਪਾਂ ਇਹਦੇ ਘਿਓ ਕੱਢ ਦਿੰਦੇ, ਨਾਲ ਰੋਟੀ ਲਾ ਲੈਂਦੇ, ਦੋ ਕੰਮ ਇਕੱਠੇ ਕਰਾਂਗੇ ਅੱਜ ਆਪਾਂ। ਬਾਕੀ ਆਪਾਂ ਦੂਸਰਾ ਯੂਜ਼ ਕਰਦੇ ਆ। ਤੇ ਹੁਣ ਨਾ ਜਪਜੋਤ ਸਕੂਲੋਂ ਆ ਕੇ ਨਹੀਂ ਖਾਂਦਾ ਰੋਟੀ ਵਗੈਰਾ, ਕਿਉਂਕਿ ਨਾ ਫੰਕਸ਼ਨ ਦੀਆਂ ਤਿਆਰੀਆਂ ਚੱਲ ਰਹੀਆਂ। ਅੱਜ ਲੇਟ ਆਇਆ, ਵੈਸੇ ਤਾਂ ਤੁਹਾਨੂੰ ਪਤਾ ਹੀ ਉਹਦਾ ਟਾਈਮ ਕਿੰਨੇ ਵਜੇ ਆਉਂਦਾ ਹੁੰਦਾ ਆ, ਬਟ ਅੱਜ ਬਹੁਤ ਲੇਟ ਆਇਆ ਫਿਰ ਉਹ। ਤੇ ਫਿਰ ਆ ਕੇ ਵੀ ਉਹਨੇ ਚਾਹ ਹੀ ਪੀਤੀ ਬਸ ਕੱਲੀ, ਤੇ ਕੁਛ ਨਹੀਂ ਖਾਧਾ ਖੁੱਦਾ ਬਾਕੀ ਉਹਨੇ। ਤੇ ਫਿਰ ਹੁਣ ਮੇਰਾ ਇਰਾਦਾ ਹੁਣ ਇਹਨੂੰ ਰੋਟੀ ਬਸ ਆ ਕੇ ਰੋਟੀ ਖਾ ਲੂਗਾ ਪਾਪਾ ਦੇ ਨਾਲ। ਤੇ ਮਾਈਕ ਲੈ ਕੇ ਆਉਣਾ, ਮਾਈਕ ਦੀ ਪ੍ਰੋਬਲਮ ਹੈ, ਮਾਈਕ ਸੀਗੀ ਉਹ ਮੇਰੇ ਸਹੀ ਤਰ੍ਹਾਂ ਚੱਲਦੇ ਨਹੀਂ, ਮਾਈਕ ਲੱਗਾ ਹੋਵੇ ਫਿਰ ਪ੍ਰੋਬਲਮ ਨਹੀਂ ਆਉਂਦੀ ਵਲੌਗ ਸ਼ੂਟ ਕਰਨ 'ਚ। ਤੇ ਮਾਈਕ ਆਪਾਂ ਬਾਜ਼ਾਰ 'ਚ ਆਉਂਦੀ ਨਾ ਘਾਲੋ ਹੋਈ ਪਈ ਆ, ਬਾਜ਼ਾਰ 'ਚ ਆਉਂਦੀ ਘਾਲੋ ਨਹੀਂ ਨਾ, ਘਾਲੋ ਨਹੀਂ ਕਰਨੀ ਚਾਹੀਦੀ ਬੰਦੇ ਨੂੰ। ਮੈਨੂੰ ਹੋਈ ਪਈ ਸਹੀ ਦੱਸਾਂ ਘਾਲੋ, ਜੇ ਮੈਂ ਘਾਲੋ ਨਾ ਕਰਾਂ ਤੇ ਮੈਂ ਮਾਈਕ ਲੈ ਆਵਾਂ ਬਾਜ਼ਾਰੋਂ ਜਾ ਕੇ। ਬਠਿੰਡੇ ਗਏ ਸੀ ਉੱਧਰ ਕੰਮ ਸੀਗਾ, ਵਲੌਗ ਤੁਹਾਨੂੰ ਪਤਾ ਨਹੀਂ ਸ਼ੂਟ ਕਰ ਪਾ ਰਹੀ ਸੀ, ਤਬੀਅਤ ਨਹੀਂ ਠੀਕ ਸੀ। ਤੇ ਮੈਂ ਕਿਹਾ ਚੱਲ ਉੱਧਰ ਲੈ ਜਾਂਗੇ, ਉੱਧਰ ਭਈ ਅਸੀਂ ਹੋ ਗਏ ਲੇਟ ਤੇ ਦੋ ਵਜੇ ਜਪਜੋਤ ਨੇ ਘਰੇ ਆਣਾ ਸੀ। ਅਸੀਂ ਦਵਾ ਦਵ ਆਪਦਾ ਕੰਮ ਕਰਕੇ ਉੱਥੋਂ ਤੇ ਦਵਾ ਦਵ ਘਰਾਂ ਨੂੰ ਆਏ ਭਈ ਭੱਜ ਕੇ।
ਤੇ ਬਟ ਫਿਰ ਉਹੀ ਗੱਲ ਨਾ, ਮਾਈਕ ਮੁਈਕ ਮੇਰਾ ਵਿੱਚ ਹੀ ਰਹਿ ਗਿਆ ਸਾਰਾ। ਤੇ ਚਲੋ ਜੀ, ਫਿਰ ਹੁਣ ਮੇਰਾ ਇਹ ਕਹਿੰਦੇ ਕਿਸੇ ਦਿਨ ਫੇਰ ਲੈ ਆਵਾਂਗੇ। ਤੇ ਹੁਣ ਦੇਖਦੇ ਆਂ, ਮੈਂ ਮਾਈਕ ਦੀ ਤਾਂ ਜ਼ਰੂਰੀ ਆ, ਫਿਰ ਮਾਈਕ ਬਿਨਾਂ ਤਾਂ ਗੱਡੀ ਨਹੀਂ ਨਾ ਚੱਲਦੀ। ਕੱਪੜੇ ਹੁਣ ਮੈਂ ਇੱਕੋ ਵਾਰੀ ਚੇਂਜ ਕਰੂੰਗੀ। ਅੱਗੇ ਤਾਂ ਮੈਂ ਛੇ ਵਜੇ ਤੱਕ ਟਿਊਸ਼ਨ ਪੜ੍ਹਾਉਂਦੀ ਪਈ ਹੁੰਦੀ ਆ, ਫਿਰ ਸ਼ਾਮ ਨੂੰ ਰੋਟੀ ਮੰਮੀ ਲਾਉਂਦੇ ਹੁੰਦੇ ਆ, ਤੇ ਫਿਰ ਹੁਣ ਛੁੱਟੀ ਤੁਹਾਨੂੰ ਪਤਾ, ਸ਼ਾਮ ਦੀ ਰੋਟੀ ਫਿਰ ਮੰਮੀ ਲਾ ਲੈਂਦੇ ਹੁੰਦੇ ਆ ਤੇ ਮੈਂ ਟਿਊਸ਼ਨ ਪੜ੍ਹਾਉਂਦੀ ਹਾਂ ਛੇ ਵਜੇ ਤੱਕ। ਕਿਉਂਕਿ ਇੱਕ ਤਾਂ ਨਾ ਬੱਚਿਆਂ ਦੇ ਟਾਈਮ ਤੁਹਾਨੂੰ ਪਤਾ ਲੇਟ ਆਉਂਦੇ ਆ ਬੱਚੇ ਹਨਾ, ਸਾਢੇ ਚਾਰ ਹੋ ਜਾਂਦੇ ਆਉਂਦਿਆਂ ਨੂੰ, ਫਿਰ ਛੇ ਵਜੇ ਜਾਂਦੇ ਆ, ਡੇਢ ਕੁ ਘੰਟਾ ਵਿਚਾਰੇ ਮਸਾਂ ਪੜ੍ਹਦੇ ਨੇ। ਤੇ ਫਿਰ ਫਿਰ ਉਹ ਪੂਰਾ ਪ੍ਰੋਪਰ ਕੋਲ ਬਹਿ ਕੇ ਪੜ੍ਹਾਈ ਦਾ ਆਪਾਂ ਚੱਲ ਜਿੰਨਾ ਟਾਈਮ ਵੀ ਰਹਿੰਦਾ ਹੁੰਦਾ ਨਾ, ਤੇ ਫਿਰ ਇਸ ਕਰਕੇ ਇੱਧਰ ਨਾ ਦੇ ਵਲੌਗ ਦੇ ਪਿੱਛੇ ਹੀ ਤੁਹਾਨੂੰ ਕਲਿੱਪਸ ਦੇ ਦੂੰਗੀ ਬਰਥਡੇ ਤੇ, ਉਹ ਬਰਥਡੇ ਤੇ ਚਿਲਡਰਨ ਡੇ ਤੇ ਇਹ ਵਾਲਾ ਗਿਫਟ ਜਦੋਂ ਲਿਆਂਦਾ ਸੀ ਉਹਦੀ ਮੈਂ ਕਲਿੱਪ ਸ਼ੂਟ ਕਰ ਲਈ ਸੀ, ਤੇ ਜਦ ਜੋ ਸਕੂਲੋਂ ਕੀ ਮਿਲਿਆ ਸੀ ਉਹ ਵੀ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰ ਦਾਂਗੀ। ਜਿਹੜੇ ਜਿਹੜਾ ਚੀਜ਼ ਵਿਖਾਉਣ ਵਾਲੀ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗੇ ਆਪਾਂ। ਤੇ ਘਾਲੋ ਹੀ ਹੋ ਜਾਂਦੀ ਆ, ਘਾਲ ਹੋ ਜਾਂਦੀ ਆ, ਨਹੀਂ ਤਾਂ ਵਿੱਚ ਇੱਕ ਅੱਧਾ ਵਲੌਗ ਮੈਂ ਸ਼ੂਟ ਕਰਕੇ ਪਾ ਸਕਦੀ ਸੀ, ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕਰ ਸਕਦੀ ਸੀ ਹਨਾ। ਅੱਜ ਹੋ ਗਈ ਅਠਾਰਾਂ ਤਰੀਕ, ਜਿਵੇਂ ਚਾਰ ਦਿਨ ਹੋ ਗਏ ਆ, ਵਿੱਚ ਇੱਕ ਵਲੌਗ ਮੈਂ ਸ਼ੂਟ ਕਰ ਸਕਦੀ ਸੀ, ਬਟ ਘਾਲੋ ਜਿਹੜੀ ਬੰਦੇ ਨੂੰ ਮਾਰਦੀ, ਘਾਲੋ ਹੋ ਗਈ। ਤਬੀਅਤ ਨਹੀਂ, ਗਲਾ ਖਰਾਬ ਸੀ ਨਾ, ਇਸ ਕਰਕੇ ਵਲੌਗ ਸ਼ੂਟ ਹੀ ਨਹੀਂ ਕੀਤਾ ਜਾਂਦਾ ਸੀ ਪੂਰਾ। ਹੁਣ ਮੈਂ ਤਾਂ ਕੱਸੀ ਹੋਈ ਆ, ਪੈਰਾਂ 'ਚ ਸੌਕਸ ਪਾਈਆਂ ਨੇ, ਸਿਰ ਤੇ ਸਕਾਰਫ ਨੇ, ਸਕਾਰਫ ਮੈਂ ਇਦਾਂ ਹੀ ਲੈਂਦੀ ਆ। ਛੋਟੇ ਹੁੰਦੇ ਵੀ ਇਹ ਅਸੀਂ ਲੈਂਦੇ ਹੁੰਦੇ ਸੀ ਸਕਾਰਫ। ਛੋਟੇ ਹੁੰਦੇ ਵੀ ਮੇਰੀ ਮੰਮੀ ਸਾਨੂੰ ਇਦਾਂ ਦੀ ਸਕਾਰਫ ਸਾਨੂੰ ਦਿੰਦੀ ਹੁੰਦੀ ਸੀ। ਤੇ ਮੈਂ ਤੁਹਾਨੂੰ ਨਾ ਫੋਟੋ ਦਿਖਾਉਂਗੀ, ਇੱਕ ਫੈਮਿਲੀ ਪਿਕ ਆ ਸਾਡੀ ਇੱਥੇ ਮੇਰੇ ਕੋਲ, ਤੇ ਉਹਦੇ ਵਿੱਚ ਵੀ ਤੁਸੀਂ ਮੰਨੋਗੇ ਮੇਰੇ ਇਹ ਵਾਲਾ ਸਕਾਰਫ ਲਿਆ, ਇਹਦੇ ਨਾਲ ਦਾ ਸਕਾਰਫ ਲਿਆ ਹੋਇਆ। ਇਹ ਨਹੀਂ, ਇਹ ਤਾਂ ਮਤਲਬ ਮੈਨੂੰ ਜਪਜੋਤ ਵੇਲੇ ਮੰਮਾ ਨੇ ਦਿੱਤਾ ਸੀ ਨਵਾਂ, ਬਟ ਇਹਦੇ ਨਾਲ ਦਾ ਜਿਵੇਂ ਸਕਾਰਫ ਤੁਹਾਨੂੰ ਮੈਂ ਦੱਸਿਆ ਨਹੀਂ ਹੈਗਾ। ਸਕਾਰਫ ਨਾ ਟੋਪੀ ਨਾਲੋਂ ਜ਼ਿਆਦਾ ਕੰਫਰਟੇਬਲ ਹੈ। ਟੋਪੀ ਨਾ ਲਹਿ ਜਾਂਦੀ ਸੁੱਤੇ ਪਿਆਂ ਦੇ ਵੀ, ਜਿਵੇਂ ਸਕਾਰਫ ਲਿਆ ਹੁੰਦਾ ਤੇ ਬੰਨਿਆ ਹੁੰਦਾ ਤੇ ਫਿਰ ਲਹਿੰਦਾ ਨਹੀਂ, ਨਹੀਂ ਨਾ ਲਹਿ ਲੈ ਕੇ ਫਿਰ ਹਵਾ ਪਈ ਜਾਂਦੀ ਸਿਰ ਦੇ ਵਿੱਚ। ਨਾਲ ਨਾਲ ਆਪਾਂ ਘਿਓ ਭੁੰਨ ਲਿਆ, ਦੋ ਕੰਮ ਕਰਾਂਗੇ। ਬਸ ਆਪਾਂ ਮਾਈਕ ਲੈ ਕੇ ਆਉਂਦੇ ਆ, ਕਰਦੇ ਆ। ਮੇਰੇ ਨਾਲ ਘਾਲੋ ਬਹੁਤ ਜ਼ਿਆਦਾ ਕਰਦੀ ਮੈਂ। ਅੱਜ ਵੀ ਮੰਮੀ ਨੇ ਕਿਹਾ ਸੀ ਜੇ ਬਾਜ਼ਾਰ ਜਾਣਾ ਤਾਂ ਸਾਡੇ ਨਾ ਸੜਕ ਬਣੀ ਜਾਂਦੀ ਆ ਉੱਧਰ, ਤੇ ਉਹਦੇ ਕਰਕੇ ਫਿਰ ਨਾ ਰੋਡ ਬਣੀ ਜਾਂਦੀ ਆ, ਤੇ ਸਕੂਟਰੀ ਦਾ ਵੀ ਤੁਹਾਨੂੰ ਪਤਾ ਰੋੜੇ ਰੱਪਿਆਂ ਤੇ ਨਾ ਤਿਲਕਦੀਆਂ ਨੇ।
ਤੇ ਆਪਾਂ ਨਾ ਤਾਂ ਕਰਕੇ ਮੈਂ ਮਾਈਕ ਮਿਲਣਾ ਹੋਵੇ ਤੇ ਬਠਿੰਡੇ ਹੀ ਆ, ਨਹੀਂ ਫਿਰ ਚਲੋ ਜੀ ਆਪਾਂ ਦਵਾ ਦਵ ਬਣਾ ਲਈਏ ਰੋਟੀ। ਤੇ ਹੁਣ ਨਾ ਆਪਾਂ ਰੋਟੀ ਬਣਾ ਲਈਏ ਦਵਾ ਦਵ, ਤੇ ਫਿਰ ਆਪਾਂ ਨੈਕਸਟ ਕਲਿੱਪ ਤੁਹਾਨੂੰ ਬਾਅਦ ਚ ਸ਼ੇਅਰ ਕਰਦੇ ਹਾਂ, ਵਲੌਗ the and ਕਰਾਂਗੇ ਬਾਅਦ ਚ ਠਹਿਰ ਕੇ। ਤੇ ਆਪਾਂ ਪਹਿਲਾਂ ਫਟਾਫਟ ਰੋਟੀ ਬਣਾ ਲਈਏ ਨਾ। ਕੋਈ ਵੀ ਕੰਮ ਆ, ਜਦੋਂ ਆਪਾਂ ਫੋਨ ਵਗੈਰਾ ਯੂਜ਼ ਕਰਦੇ ਆ ਤੇ ਕੰਮ ਲੇਟ ਹੁੰਦਾ ਆ। ਇਹੀ ਕੰਮ ਜੇ ਤੁਸੀਂ ਆਪਦੇ ਧਿਆਨ ਸਿਰ ਕਰੀ ਜਾਓਗੇ ਤੇ ਮਿੰਟ ਦੇ ਵਿੱਚ ਹੀ ਹੋ ਜਾਂਦਾ ਕੰਮ ਨਾ। ਤੇ ਚਲੋ ਆਪਾਂ ਰੋਟੀ ਬਣਾ ਲਈਏ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਫਿਰ ਕੰਟੀਨਿਊ ਕਰਦੇ ਹਾਂ ਵਲੌਗ ਨੂੰ। ਜੀ ਜਪਜੋਤ ਸਿੰਘ ਬਰਾੜ ਖੋਲ ਰਿਹਾ ਬੋਤਲ। ਇਹਨੂੰ ਮਿਲੀ ਇੱਕ ਬੋਤਲ ਗਿਫਟ। ਕਿਹਨੇ ਕੀਤੀ ਬੇਟਾ ਤੁਹਾਨੂੰ ਬੋਤਲ ਗਿਫਟ?
ਮੰਮਾ ਨੇ।
ਪਿਆਰੀ ਮੰਮਾ ਨੇ।
ਹਾਂ।
ਕਿੰਨਾ ਲਵ you ਕਰਦੇ ਹੋ ਮੰਮਾ ਨੂੰ?
ਵਾਧੂ।
ਵਾਧੂ। ਬੋਤਲ ਫਰੈਂਡ ਨੂੰ ਦਿਖਾਓ ਕਿਹੜੀ ਬੋਤਲ ਲੈ ਕੇ ਆਏ ਹੋ। ਲਓ ਜੀ, ਸਪਾਈਡਰਮੈਨ ਵਾਲੀ ਬੋਟਲ ਲੈ ਕੇ ਆਇਆ ਜਪਜੋਤ ਸਿੰਘ ਬਰਾੜ।
ਸਪਾਈਡਰਮੈਨ।
ਇਹ ਬੋਟਲ ਆਪਾਂ ਲੈ ਕੇ ਆਏ ਹਾਂ ਕਿਉਂਕਿ ਇਹ ਬੇਬੀ ਛੋਟਾ ਹੈ ਨਾ ਅਜੇ। ਲਗਾਓ ਇਸਕੇ बीच में।
ਆ ਕਿੱਥੇ ਲੱਗਈ?
ਇਸਕੇ बीच में ਲੱਗੇਗੀ, ਔਰ ਕਿੱਥੇ ਲੱਗੇਗੀ?
ਕਿੱਥੇ?
ਇਹ ਵਿੱਚ।
ਇਸ ਵਿੱਚ।
ਚਲੋ ਵਿੱਚ ਬੰਦ ਕਰੋ ਇਹਨੂੰ, ਬੰਦ ਕਰੋ। ਮੈਨੂੰ ਫਰ- ਬੰਦ ਕਰ, ਬੰਦ ਕਰੋ, ਮੈਂ ਡੱਬਾ ਦਿਖਾ ਦਿੰਦੀ ਫਰੈਂਡ ਨੂੰ। ਲਓ ਜੀ, ਸਪਾਈਡਰਮੈਨ ਵਾਲੀ ਆਪਾਂ ਇਹਨੂੰ ਬੋਤਲ ਲਿਆ ਕੇ ਦਿੱਤੀ ਹੈ ਸੈਲੋ ਕੰਪਨੀ ਦੀ। ਤੇ ਇਹ ਆਈ ਆ ਉੱਪਰ ਤੇ ਦੀ ਐਮ ਆਰ ਪੀ ਤਾਂ ਦਿੱਤੀ ਹੈ ਗਿਆਰਾਂ ਸੌ ਰੁਪਇਆ, ਬਟ ਸਾਢੇ ਨੌ ਸੌ ਕਹਿੰਦਾ ਸੀ, ਆਪਾਂ ਨੌ ਸੌ ਦੀ ਲਿਆਂਦੀ ਆ ਇਹਦੀ ਬੋਟਲ। ਜਿੱਦਾਂ ਵੀ ਮਰਜ਼ੀ ਰੱਖੋਗੇ, ਕੋਸਾ ਤਾਂ ਕੋਸਾ, ਠੰਡਾ ਤੇ ਠੰਡਾ ਪਾਣੀ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੱਖੋ। ਬੇਟਾ ਹੈਪੀ ਹੋ ਤੁਸੀਂ? Are you happy?
ਹਾਂ। ਹਾਂ।
Say yes mom.
Yes, mom.
Okay baby. ਇਹ ਬੇਬੀ ਸਾਡਾ ਜਿਹੜਾ ਪੂਰਾ ਹੈਪੀ ਹੈ ਨਾ। ਤੇ ਮੰਮਾ ਨੇ ਹੋਰ ਵੀ ਗਿਫਟ ਕੀਤਾ ਸੀ ਇੱਕ, ਕੀ ਕੀਤਾ ਸੀ?
Hand fly.
French fry. ਮੇਰੇ ਬੇਟੇ ਨੂੰ ਫਰੈਂਚ ਫਰਾਈ ਵੀ ਗਿਫਟ ਕਰੇ ਸੀ ਆਪਾਂ ਅੱਜ ਨਾ। ਕਿੰਨਾ ਮਜ਼ਾ ਆਇਆ ਸੀ ਖਾ ਕੇ?
ਵਾਧੂ।
ਵਾਧੂ ਮਜ਼ਾ ਆ ਗਿਆ ਸੀ। ਚਲੋ ਹੁਣ ਆਪਣੀ ਬੋਟਲ ਨੂੰ ਬੰਦ ਕਰੋ ਜਲਦੀ, ਸਵੇਰੇ ਵਾਸ਼ ਕਰਕੇ ਨਾ ਫਿਰ ਇਹ 'ਚ ਪਾਣੀ ਭਰਾਂਗੇ, ਸਵੇਰ ਸਕੂਲ ਲੈ ਜਾਓ ਜੀ, ਠੀਕ ਹੈ? ਨਾਲੇ ਨੇਮ ਵੀ ਲਿਖਣਾ ਤੇ ਮਾਰਕਰ ਨਾਲ। ਇਹਦੀ ਬੋਟਲ ਪਤਾ ਕੀ ਜੋਤ।
ਹੈਲੋ।
ਤੇ ਲੋ ਜੀ, ਅੱਜ ਹੈਗਾ ਚਿਲਡਰਨ ਡੇ ਚੌਦਾਂ ਨਵੰਬਰ, ਤੇ ਜਪਜੋਤ ਨੂੰ ਸਕੂਲ ਚੋਂ ਮਿਲਿਆ ਗਿਫਟ। ਇਹ ਸਕੂਲ ਦੇ ਵੱਲੋਂ ਇਹਨੂੰ ਮਿਲਿਆ ਹੈਗਾ ਗਿਫਟ।
ਆ ਆ
ਹੂੰ ਇੱਕ ਨਾ ਸਿਸਟਰ ਕਹਿੰਦੇ ਜਪਜੋਤ ਨੂੰ ਜਦੋਂ ਗਿਫਟ ਮਿਲਦਾ ਬੜਾ ਮਜ਼ਾ ਆਉਂਦਾ, ਸਾਨੂੰ ਵੀ ਵੇਖ ਕੇ ਵੀਡੀਓ ਮਜ਼ਾ ਆਉਂਦਾ। ਲਓ ਜੀ, ਇਹ ਜਪਜੋਤ ਨੂੰ ਨਾ ਚੌਦਾਂ ਨਵੰਬਰ ਮਤਲਬ ਅੱਜ ਚਿਲਡਰਨ ਡੇ ਤੇ ਸਕੂਲੋਂ ਹੀ ਗਿਫਟ ਮਿਲਿਆ। ਆਪਾਂ ਦੇਖਦੇ ਹਾਂ ਕੀ ਕੁਛ ਆ। ਕਾਫੀ ਵਧੀਆ ਸਮਾਨ ਦਿੱਤਾ। ਇਹ ਹੈਗੇ ਬਿਸਕੁਟ, ਇਹ ਚਿਪਸ, ਇਹ ਵੈਫਰ, ਇਹ ਦੇਖੋ ਇੱਕ ਬਣੀ ਆ ਫਿਸ਼ ਟਾਈਪ ਬਣੀ ਆ ਨਾ। ਤੇ ਆਹ ਕੈਂਡੀਜ਼ ਬਿਗ ਆਹ ਵਾਓ, ਇੱਕ ਗੇਂਦ ਜੀ ਵੀ ਹੈ, ਇਹਦੇ ਵਿੱਚ ਖਾਣ ਨੂੰ ਹੀ ਹੁੰਦਾ ਕੁਛ ਮੈਨੂੰ ਲੱਗਦਾ ਨਾ। ਇਹ ਫੋਰ ਕੈਂਡੀਜ਼, ਇੱਕ ਆਹ ਪਤਾ ਨਹੀਂ ਕੀ ਆ। ਸਮਾਨ ਕਾਫੀ ਦਿੱਤਾ ਜੋਤ, ਘੱਟੋ ਘੱਟ ਦੋ ਸੌ। ਆਹ ਇੱਕ ਕਿੰਨਾ ਮਹਿੰਗਾ ਤਾਂ ਹੀ ਦਿੱਤਾ ਹੋਣਾ।
ਡੋਮਸ ਦਾ ਕਿੰਨ ਬੇਟਾ ਦਿਖਾਓ।
ਇਹ ਤਾਂ ਲੈ ਵੀ
ਹਾਂ, ਇਹ ਨਾ ਜ਼ਰੂਰੀ ਚੀਜ਼ਾਂ ਦਿੱਤੀਆਂ ਦੇਖੋ ਸਕੂਲ ਵਾਲਿਆਂ ਨੇ। ਆਪਾਂ ਕਹਿ ਦਿੰਦੇ ਆ ਫੀਸ ਇੰਨੀ ਲੈਂਦੇ ਆ, ਪਰ ਜਦੋਂ ਪੰਜਾਹ ਰੁਪਏ ਦਾ ਪੈਕਟ ਤਾਂ ਆਈ ਆ ਤੇ ਘੱਟੋ ਘੱਟ ਆ ਵੀ ਸਮਾਨ ਹੋਊਗਾ ਕਿੰਨੇ ਦਾ।
ਮੰਮਾ।
ਹੂੰ ਹਰੇਕ ਬੱਚੇ ਨੂੰ ਸੌ ਰੁਪਏ ਦਾ ਸਮਾਨ ਦਿੱਤਾ ਹੈ, ਕਮ ਸੇ ਕਮ ਸੌ ਰੁਪਏ ਦਾ ਤਾਂ ਹੋਊਗਾ ਜੋਤ।
ਨਹੀਂ ਮੈਂਦਾ।
ਹੈ। ਲਓ ਜੀ, ਇਹ ਜਪਜੋਤ ਦਾ ਤਾਂ ਹੋ ਗਿਆ ਚਿਲਡਰਨ ਡੇ, ਕਿਉਂਕਿ ਮੈਂ ਕੱਲ ਨੂੰ ਦੇਤੀ ਸੀ, ਮੈਂ ਇੱਕ ਦਿਨ ਪਹਿਲਾਂ ਦੇਤਾ ਸੀ ਇਹਨੂੰ ਗਿਫਟ ਆ ਵਾਲੀ ਬੋਟਲ ਇਹਦੀ ਸੈਲੋ ਦੀ, ਤੁਹਾਨੂੰ ਦਿੱਤਾ ਸੀ ਸਵੇਰ, ਤੇ ਸਕੂਲੋਂ ਇਹਨੂੰ ਇਹ ਗਿਫਟ ਮਿਲ ਗਿਆ।
ਇਹਨੂੰ ਖੋਲੋ।
ਕਿਵੇਂ ਲੱਗੇ? ਹੈਪੀ ਹੋ ਤੁਸੀਂ? ਕੱਲ ਮੰਮਾ ਨੇ ਗਿਫਟ ਦਿੱਤਾ ਸੀ, ਅੱਜ ਸਕੂਲ ਮੈਮ ਨੇ ਦਿੱਤਾ।
ਹਾਂ।
ਲਓ ਜੀ, ਹੁਣ ਪਟਕਾ ਵਗੈਰਾ ਲਾਉਣੇ, ਚੇਂਜ ਵਗੈਰਾ ਕਰਦੇ ਆ। ਹੋਰ ਆਪਾਂ ਨਾ ਆ ਵੀ ਓਪਨ ਕਰਦੇ ਆ, ਇਹ ਤਾਂ ਚੀਜ਼ ਖਾਈ ਜਾਂਦਾ ਜਪਜੋਤ ਤਾਂ।
ਨਹੀਂ।
ਬੇਟਾ ਵੇਖੀ ਵਿੱਚ ਕੀ ਕੁਛ ਇਹਦੇ ਸਕੂਲ ਦੇ, ਹਨਾ ਫਰੈਂਡ ਨੂੰ ਦਿਖਾਈਏ। ਲਓ ਜੀ, ਆਪਾਂ ਇਹਦੇ ਵਿੱਚ ਵੇਖਦੇ ਹਾਂ ਕੀ ਕੁਛ ਹੈ। ਇੱਕ ਮਿੰਟ ਖੋਲ ਲਈਏ, ਫਿਰ ਤੁਹਾਨੂੰ ਦਿਖਾਉਣੀ ਹੈ ਨਾ ਮੈਂ, ਕਿਹਾ ਤਾਂ ਖੁੱਲਣਾ ਨਹੀਂਗਾ।
ਮੰਮਾ।
ਲਓ ਜੀ, ਆਪਾਂ ਵੇਖਦੇ ਜਪਜੋਤ ਦਾ ਸਮਾਨ।
ਚਿਪਸ ਵੀ ਹੈ।
ਹੈਂ?
ਚਿਪਸ।
ਚਿਪਸ ਖਾ ਲਾ ਕੋਈ ਨਾ। ਚਿਪਸ ਲੈ ਗਿਆ ਜਪਜੋਤ, ਕਹਿੰਦਾ ਚਿਪਸ ਵੀ ਸੀ, ਚਿਪਸ ਲੈ ਗਿਆ। ਕੋਈ ਨਾ ਖਾ ਲਓ ਬੇਟਾ। ਆ ਤਾਂ ਥੋੜੇ ਛੱਡ ਗਿਆ। ਕੈਂਡੀ ਆ ਜਪਜੋਤ ਖਾਂਦਾ ਹੁੰਦਾ ਤੇ ਪਾਪਾ ਲਿਆ ਕੇ ਦਿੰਦੇ ਆ। ਲਓ ਜੀ ਬੱਚਿਆਂ ਨੂੰ ਨਾ, ਲਓ ਜੀ ਆਪਾਂ ਇਹ ਚ ਵੇਖਦੇ ਹਾਂ, ਕੰਮ ਦੀਆਂ ਚੀਜ਼ਾਂ ਵੀ ਦਿੱਤੀਆਂ ਖਾਣ ਦੇ ਨਾਲ ਨਾਲ। ਇਦਾਂ ਹੀ ਮਤਲਬ ਬਰਥਡੇ ਵੀ ਹੋਵੇ ਚਾਹੇ ਸਕੂਲ ਦੇ ਵਿੱਚ ਬੱਚਿਆਂ ਨੇ ਵੀ ਇਦਾਂ ਹੀ ਚੀਜ਼ਾਂ ਪੈਕ ਕਰਕੇ ਦਿੰਦੇ ਹੈਗੇ ਆ। ਜਪਜੋਤ ਦਾ ਆਊਗਾ ਫਿਰ ਜਪਜੋਤ ਵੀ ਦਊਗਾ। ਇਹ ਤਾਂ ਇਹਨੂੰ ਮਿਲਿਆ ਹੈਗਾ, ਤੁਹਾਨੂੰ ਮੈਂ ਦੱਸਿਆ ਹੀ ਆ ਕਿ ਇਹਨੂੰ ਆਪਣੇ ਚਿਲਡਰਨ ਡੇ ਤੇ ਮਿਲਿਆ, ਇਸ ਤਰ੍ਹਾਂ ਹੀ ਮਿਲਦਾ ਇਹਦੇ ਸਮਾਨ। ਇੰਨੀਆਂ ਇੰਨੀਆਂ ਫੀਸਾਂ ਲੈਂਦੇ ਆ, ਜੇ ਇੱਕ ਵਾਰੀ ਸਾਲ 'ਚ ਦੇ ਵੀ ਦੇਣਗੇ ਤਾਂ ਕੀ ਫਰਕ ਪੈਂਦਾ ਸਕੂਲ ਵਾਲਿਆਂ ਨੂੰ, ਹਨਾ? ਜੇ ਸੌ ਰੁਪਏ ਦਾ ਸਮਾਨ ਸਾਲ 'ਚ ਦੇ ਵੀ ਦੇਣਗੇ ਤਾਂ। ਲਓ ਜੀ, ਆਪਾਂ ਹੁਣ ਆਪਾਂ ਧਿਆਨ ਨਾਲ ਦੇਖਦੇ ਕੀ ਕੁਛ ਹੈ ਨਾ। ਲਓ ਜੀ, ਸਭ ਤੋਂ ਪਹਿਲਾਂ ਤਾਂ ਹੈਗੇ ਆ ਆਹ ਸਕੇਲ, ਪੈਨਸਲ, ਰੇਜ਼ਰ ਬਹੁਤ ਸੋਹਣੀ ਹੈ ਨਾ। ਇਹ ਰੇਜ਼ਰ ਬਹੁਤ ਸੋਹਣੀ ਹੈ, ਮੈਨੂੰ ਲੱਗਿਆ ਖਰਾਬ ਨਹੀਂ ਹੁੰਦੀ ਨਾਲੇ, ਹਨਾ, ਕਵਰ ਜਿਹਾ ਹੋ- ਲੱਗਾ ਹੋਇਆ। ਤੇ ਆਹ ਹੋ ਗਿਆ, ਆਹ ਸ਼ਾਰਪਨਰ ਹੋ ਗਿਆ ਬਿੱਗ ਵਾਲਾ, ਆਹ ਕਲਰ ਹੋ ਗਏ ਡੋਮਸ ਤੇ, ਮੈਨੂੰ ਲੱਗਦਾ ਕਲਰ ਹੀ ਆ, ਕਲਰ ਹੀ ਆ। ਪਿਛਲੀ ਪਿਛਲੇ ਬਰਥਡੇ ਤੇ ਕਿਸੇ ਬੱਚੇ ਨੇ ਦਿੱਤੇ ਸੀ, ਉਹਦੇ 'ਚ ਵੀ ਹੈਗੇ ਸੀ ਕਲਰ। ਕਲਰ ਦੇ ਨਾ ਲੈਣੇ ਸੀ, ਪਿਛਲੀ ਵਾਰ ਕਿਸੇ ਬੱਚੇ ਦਾ ਬਰਥਡੇ ਆ ਗਿਆ ਉਦੋਂ ਮਿਲ ਗਏ ਇਹਨੂੰ, ਹੁਣ ਫੇਰ ਮਿਲ ਗਏ। ਲਓ ਜੀ, ਹਲੋ ਜੀ, ਸਕੈਚ ਮਿਲ ਗਏ ਇਹਨੂੰ। ਸਕੈਚ ਤਾਂ ਇਹਦੇ ਕੋਲ ਆਲਰੇਡੀ ਬਹੁਤ ਹੈ, ਬਟ ਚਲੋ ਐਜ਼ ਅ ਗਿਫਟ ਤਾਂ ਗਿਫਟ ਹੀ ਹੁੰਦਾ ਨਾ। ਆਹ ਛੋਟੀ ਪੈਨਸਲ, ਇਹ ਵੀ ਇਹ ਯੂਜ਼ਫੁਲ ਆ। ਇਹ ਸਾਰੇ ਨਾ ਇਹਦੇ ਆਹ ਚੀਜ਼ਾਂ, ਜਿਵੇਂ ਆਹ ਚੀਜ਼ਾਂ ਯੂਜ਼ਫੁਲ ਆ, ਕਿਉਂਕਿ ਇਹਦੇ ਮਤਲਬ ਡਰਾਇੰਗ ਵਗੈਰਾ ਤੇ ਜਿਹੜਾ ਵਰਕ ਕਰਦਾ ਹੈ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਯੂਜ਼ ਹੁੰਦੀਆਂ ਨੇ। ਸੋ ਚਲੋ ਜੀ, ਇਹ ਸਾਰਾ ਯੂਜ਼ਫੁਲ ਸਮਾਨ ਮਿਲ ਗਿਆ ਜਪਜੋਤ ਨੂੰ। ਤੇ ਅੱਜ ਜਪਜੋਤ ਦਾ ਤਾਂ ਵਧੀਆ ਜਿਹੜਾ ਇਹ ਚੌਦਾਂ ਨਵੰਬਰ ਮਨਾ ਮਨੀਚ ਗਿਆ ਕਿ ਵੀਡੀਓ ਤੁਹਾਨੂੰ ਲੇਟ ਅੱਗੇ ਪਿੱਛੇ ਕਿਤੇ ਮਿਲੂਗੀ, ਮਤਲਬ ਨਾਲ ਦੀ ਨਾਲ ਤੁਹਾਨੂੰ ਜੇ ਕਹਾਂ ਮੈਂ ਪੰਦਰਾਂ ਤਰੀਕ ਨੂੰ ਮਿਲ ਜੂ ਮਿਲ ਜੂਗੀ, ਨਹੀਂ ਜੀ, ਵੀਡੀਓ ਅੱਗੇ ਪਿੱਛੇ ਮਿਲੂ ਤੁਹਾਨੂੰ, ਕਿਉਂਕਿ ਇਹ ਕਲਿੱਪ ਜਿਹੜੀ ਹੈ ਮੈਂ ਅੱਗੇ ਪਿੱਛੇ ਐਡ ਕਰ ਦੂੰ ਜਦੋਂ ਵੀ ਮੈਂ ਵਲੌਗ ਪਾਉਂਗੀ। ਚਲੋ ਜੀ, ਸਮੇਟ ਦਈਏ ਆਪਾਂ ਸਮਾਨ, ਫਿਰ ਮਿਲਦੇ ਹਾਂ।